ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤਿੰਨ ਸੌ ਛਿਆਹਠ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਇੱਕ ਓਮਕਾਰ ਸਤਿਗੁਰ ਪ੍ਰਸਾਦ। ਰਾਗੁ ਆਸਾ ਘਰੁ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ, ਐਸੇ ਕਿ ਧੜਾ ਨਾ ਪਾਲਟੀ ਨੂੰ ਕਹਿੰਦੇ ਆ। ਕਹਿੰਦਾ ਕੋਈ ਹੁਣ ਆਪਣਾ ਧੜਾ ਆਪਣੀ ਪਾਲਟੀ ਬਣਾਉਂਦਾ ਹੈ। ਸਤਸੰਗੀ ਪਾਲਟੀ ਧੜਾ ਕਿਉਂ ਬਣਾਉਂਦਾ? ਆਪਣੇ ਲਾਭ ਵਾਸਤੇ, ਆਪਣੇ ਲਾਲਚ ਵਾਸਤੇ, ਆਪਣੇ ਸਵਾਰਥ ਵਾਸਤੇ ਬਣਾਉਂਦਾ ਕਿ ਇਹ ਦੇ ਨਾਲ ਮੈਨੂੰ ਮਿਲ ਕੇ ਆਹ ਮੈਨੂੰ ਲਾਭ ਹੋਊਗਾ। ਆਪਣੇ ਸਵਾਰਥ ਵਾਸਤੇ ਅਸੀਂ ਇੱਕ ਦੂਸਰੇ ਨਾਲ ਮੇਲ ਮਿਲਾਪ ਰੱਖਦੇ ਹਾਂ। ਗੱਲ ਪਾਤਸ਼ਾਹ ਧੜੇ ਦੀ ਕਰ ਰਹੇ ਹਨ, ਪਾਰਟੀ ਦੀ ਕਰ ਰਹੇ ਹਨ। ਕਿਸੀ ਧੜਾ ਕੀਆ ਮਿੱਤਰ ਸੁੱਤ ਨਾਲ ਭਾਈ। ਕਹਿੰਦੇ ਕਿਸੇ ਨੇ ਆਪਣੇ ਧੜਾ ਬਣਾ ਲਿਆ ਆਪਣੇ ਮਿੱਤਰ ਦੇ ਨਾਲ, ਆਪਣੇ ਪੁੱਤਰ ਦੇ ਨਾਲ, ਆਪਣੇ ਭਾਈ ਦੇ ਨਾਲ। ਘਰ ਵਿੱਚ ਵੀ ਧੜਾ ਬਣ ਜਾਂਦਾ ਹੈ, ਆਪਣੇ ਪਰਿਵਾਰ ਵਿੱਚ ਹੀ ਧੜਾ ਬਣ ਜਾਂਦਾ ਹੈ। ਕਿਸੀ ਧੜਾ ਕੀਆ ਮਿੱਤਰ, ਕਹਿੰਦੇ ਮਿੱਤਰ ਨਾਲ ਧੜਾ ਬਣਾ ਲਿਆ, ਕਿਸੇ ਨੇ ਸੁੱਤ ਦੇ ਨਾਲ, ਪੁੱਤਰ ਦੇ ਨਾਲ ਧੜਾ ਬਣਾ ਲਿਆ, ਕਿਸੇ ਨੇ ਭਾਈ ਦੇ ਨਾਲ ਬਣਾ ਲਿਆ। ਪੰਜ ਚਾਰ ਭਾਈ ਹੁੰਦੇ ਆ, ਦੋ ਤਿੰਨ ਉੱਧਰ ਹੋ ਜਾਂਦੇ ਆ, ਦੋ ਤਿੰਨ ਉੱਧਰ ਹੋ ਜਾਂਦੇ ਆ, ਘਰ ਦੇ ਵਿੱਚ ਹੀ ਧੜਾ ਬਣ ਜਾਂਦਾ। ਪੁੱਤ ਦੇ ਨਾਲ ਧੜਾ ਬਣਾ ਲਿਆ, ਇੱਕ ਪਾਸੇ ਪੁੱਤ ਹੋ ਗਿਆ, ਇੱਕ ਪਾਸੇ ਮੁੰਡਾ ਹੋ ਗਿਆ। ਕਿੱਥੋਂ ਤੱਕ ਪਾਤਸ਼ਾਹ ਇਹ ਧੜੇ ਦੀ ਗੱਲ ਕਰਦੇ ਆ। ਇੱਥੋਂ ਤੱਕ ਗੱਲ ਵੱਧਦੀ ਵੱਧਦੀ ਧੜਿਆਂ ਦੀ ਆ ਗਈ ਕਿ ਗੁਰਦੁਆਰਾ ਸਾਹਿਬ ਵਿੱਚ ਵੀ ਧੜੇ ਬਣ ਗਏ। ਇਹ ਕਲਯੁੱਗ ਦਾ ਜ਼ੋਰ ਹੈ। ਕਿਸੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਈ ਵਾਰੀ ਕੁੜਮਾਂ ਨਾਲ ਵੀ, ਜਵਾਈਆਂ ਨਾਲ ਵੀ ਕੰਮ ਮਿਲ ਕੇ ਸਾਂਝਾ ਕਰ ਲੈਂਦੇ ਆ, ਲੇਕਿਨ ਨਿਭਦੀ ਕਿਸੇ ਨਾਲ ਨਹੀਂ। ਆਖਰ ਨੂੰ ਜਾ ਕੇ ਜੁੱਤੀ ਛਿੱਤਰੋ ਛਿੱਤਰੀ ਹੋ ਕੇ ਅੱਡ ਹੁੰਦੇ ਆ।
ਕਿਉਂ? ਜਿਹੜਾ ਧੜਾ ਬਣਾਉਂਦੇ ਆ ਆਪਣੇ ਲਾਭ ਕਰਕੇ, ਸਵਾਰਥ ਵਾਸਤੇ ਬਣਾਉਂਦੇ ਆ। ਕਿਸੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸੀ ਧੜਾ ਕੀਆ ਸਿਕਦਾਰ ਚੌਧਰੀ ਨਾਲ। ਕਹਿੰਦੇ ਕੋਈ ਹੁਣ ਅਫਸਰ ਨਾਲ ਆਪਣਾ ਧੜਾ ਬਣਾ ਲੈਂਦਾ ਵੀ ਅਫਸਰ ਤੇ ਆਹ ਕੰਮ ਕਰਾਵਾਂਗੇ। ਜਿਹੜਾ ਚੌਧਰੀ ਹੁੰਦਾ ਮੋਤਬਰ ਹੁੰਦਾ, ਉਹਦੇ ਨਾਲ ਧੜਾ ਬਣਾ ਲੈਂਦੇ ਆ ਕਿ ਆ ਚੌਧਰੀ ਇਹ ਤੇ ਆਹ ਕੰਮ ਕਰਾਵਾਂਗੇ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਏ। ਕਹਿੰਦੇ ਆਪਣੇ ਸਵਾਏ ਵਾਸਤੇ, ਆਪਣੇ ਲਾਲਚ ਵਾਸਤੇ ਧੜਾ ਬਣਾਉਂਦਾ। ਹਮਾਰਾ ਧੜਾ, ਗੁਰੂ ਰਾਮਦਾਸ ਜੀ ਕਹਿੰਦੇ ਮੇਰਾ ਧੜਾ, ਹਮਾਰਾ ਧੜਾ ਹਰ ਰਿਹਾ ਸਮਾਏ। ਕਹਿੰਦਾ ਮੈਂ ਤਾਂ ਹਰ ਵਾਲੇ ਧੜਾ ਬਣਾਇਆ, ਰੱਬ ਦੇ ਨਾਲ ਧੜਾ ਬਣਾਇਆ ਮੈਂ, ਮੈਂ ਲੋਕਾਂ ਨਾਲ ਨਹੀਂ ਧੜਾ ਬਣਾਇਆ। ਮੇਰਾ ਧੜਾ ਤਾਂ ਰੱਬ ਵਾਲਾ ਧੜਾ ਹੈ। ਸਾਰਾ ਕੁਛ ਖਤਮ ਕਰ ਦਿੱਤਾ, ਸਾਰੀਆਂ ਪਾਰਟੀਆਂ ਛੱਡ ਦਿੱਤੀਆਂ, ਸਾਰੇ ਧੜੇ ਛੱਡ ਦਿੱਤੇ। ਕਿਹੜਾ ਧੜਾ ਕਹਿੰਦੇ ਮੇਰਾ? ਹਮਾਰਾ ਧੜਾ ਹਰ ਅਰੇਹਾ ਸਮਾਏ। ਕਹਿੰਦਾ ਜਿਹੜਾ ਹਰ ਜਗ੍ਹਾ ਸਮਾਇਆ ਪਿਆ ਰੱਬ, ਮੈਂ ਤਾਂ ਉਹ ਧੜਾ ਬਣਾ ਲਿਆ। ਹਮ ਹਰ ਸਿਉ ਧੜਾ ਕੀਆ, ਕਹਿੰਦਾ ਮੈਂ ਤਾਂ ਰੱਬ ਵਾਲਾ ਧੜਾ ਕਰ ਰਿਹਾ। ਮੇਰੀ ਹਰ ਟੇਕ, ਕਹਿੰਦਾ ਮੇਰੀ ਤਾਂ ਟੇਕ ਹਰ ਤੇ ਹੈ, ਮੇਰਾ ਵਿਸ਼ਵਾਸ ਰੱਬ ਤੇ ਹੈ ਕਿ ਮੇਰਾ ਤਾਂ ਕੰਮ ਸਾਰਾ ਰੱਬ ਨੇ ਕਰ ਦੇਣਾ ਹੈ, ਹੋਰ ਪਰ ਮੇਰਾ ਵਿਸ਼ਵਾਸ ਹੀ ਨਹੀਂ। ਮੇਰਾ ਤਾਂ ਧੜਾ ਰੱਬ ਵਾਲਾ ਹੈ, ਕਿਉਂ ਮੇਰਾ ਵਿਸ਼ਵਾਸ ਰੱਬ ਤੇ ਹੈ ਕਿ ਰੱਬ ਨੇ ਮੇਰੇ ਕੰਮ ਕਰਨੇ ਆ ਸਾਰੇ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਬਿਨ ਪੱਖ ਧੜਾ, ਮੈਂ ਤਾਂ ਬਿਨਾਂ ਪੱਖ ਤੋਂ ਧੜਾ ਬਣਾਇਆ, ਕਿਸੇ ਪੱਖ ਵਿੱਚ ਨਹੀਂ। ਮੰਜ਼ਿਲ ਬੜੀ ਔਖੀ ਹੈ, ਕਿਸੇ ਪੱਖ ਵਿੱਚ ਵੀ, ਕਿਸੇ ਪਾਸੇ ਵੀ ਨਹੀਂ ਜਾਣਾ, ਕਿਸੇ ਪਾਸੇ ਵੀ ਨਹੀਂ ਵੋਟ ਪਾਉਣੀ, ਪਾਉਣੀ ਓ ਨਹੀਂ।
ਇਹ ਮੰਜ਼ਿਲ ਹੈ। ਕਿਉਂ ਅਸੀਂ ਵੋਟ ਕਿਉਂ ਪਾਉਂਦੇ ਹਾਂ ਕਿਸੇ ਨੂੰ? ਕਿ ਇਹ 'ਤੇ ਕੰਮ ਕਰਾਵਾਂਗੇ। ਐਵੇਂ ਥੋੜ੍ਹਾ ਪਾਉਂਦਾ ਸੁੱਖੀ ਸਾਂਦੀ, ਜਾਂ ਉਹ 'ਤੇ ਪੈਸੇ ਲੈ ਲੂ ਜਾਂ ਹੋਰ ਵੀ ਕੰਮ ਕਰਾਊ। ਲੇਕਿਨ ਗੁਰੂ ਦੱਸਦੇ ਕਹਿੰਦੇ ਮੇਰੀ ਤਾਂ ਭਾਈ ਟੇਕ ਰੱਬ ਪਰ ਆ। ਕਿਉਂ? ਮੈਂ ਹਰ ਬਿਨ ਪੱਖ ਧੜਾ, ਬਿਨਾਂ ਪੱਖ ਤੋਂ ਧੜਾ ਹੈ ਮੇਰਾ, ਕੋਈ ਧੜਾ ਨਹੀਂ। ਅਵਰ ਨਾ ਕੋਈ, ਕਹਿੰਦਾ ਹੋਰ ਕੋਈ ਧੜਾ ਨਹੀਂ ਮੇਰਾ, ਰੱਬ ਵਾਲਾ ਧੜਾ ਹੈ। ਹਉ ਹਰ ਗੁਣ ਗਾਵਾਂ, ਕਹਿੰਦਾ ਮੈਂ ਤਾਂ ਹਰ ਦੇ ਗੁਣਾਂ ਨੂੰ ਗਾਉਂਦਾ। ਅਸੰਖ ਅਨੇਕ, ਕਹਿੰਦਾ ਅਸੰਖ ਇਹ ਗਿਣਤੀ ਨਹੀਂ, ਕਹਿੰਦਾ ਕਿੰਨਾ ਕੁ ਇੱਧਰ ਕਿੰਨੇ ਕੁ ਲੋਕ ਹੈ, ਰੱਬ ਵਾਲੀ ਪਾਰਟੀ 'ਚ ਕਿੰਨੇ ਕੁ ਲੋਕ ਹੈ। ਦੂਸਰੇ ਪਾਸੇ ਤਾਂ ਗਿਣਤੀ ਹੁੰਦੀ ਹੈ ਕਿ ਇੰਨੀਆਂ ਵੋਟਾਂ ਹੋ ਗਈਆਂ, ਇੰਨੇ ਲੋਕ ਨਾਲ ਹੈ। ਇੱਧਰ ਦੂਸਰੇ ਪਾਸੇ ਅਸੰਖ ਹੈ, ਕਹਿੰਦੇ ਗਿਣਤੀ ਉਹ ਕੋਈ ਨਹੀਂ। ਰੱਬ ਵਾਲੇ ਧੜੇ 'ਚ ਪੈਂਦੇ ਪਤਾ ਨਹੀਂ ਕਿੰਨੇ ਕੁ ਲੋਕ ਆ, ਕੋਈ ਗਿਣਤੀ ਉਹ ਨਹੀਂ। ਭਾਈ ਸਭ ਤੋਂ ਵੱਡਾ ਧੜਾ ਕਹਿੰਦੇ ਰੱਬ ਵਾਲਾ ਧੜਾ ਹੈ, ਉਧਰ ਅਸੰਖ ਹੀ ਲੋਕ ਹੈ, ਕੋਈ ਗਿਣਤੀ ਨਹੀਂ ਹੈਗੀ ਉੱਧਰ। ਐਡਾ ਵੱਡਾ ਧੜਾ ਅਸੀਂ ਛੱਡ ਦਿੰਦੇ ਹਾਂ, ਇਹ ਸੰਸਾਰ ਦੇ ਧੜਿਆਂ ਵਿੱਚ ਫਸ ਜਾਂਦੇ ਆ। ਆਪਣੇ ਮੂੰਹ ਤੇ ਆਪ ਹੀ ਥੱਪੜ ਮਾਰਨੇ ਵਾਲਾ ਕੰਮ ਹੈ। ਨਿਕਲਿਆ ਨਕਲ ਆਇਆ ਫਿਰ ਚਿੱਕੜ 'ਚ ਗਿਰ ਜਾਂਦਾ ਜਾ ਕੇ। ਇਹ ਗਾਲ ਦਿੰਦੇ ਨਾ ਲਾਗਦੇ, ਜਿਨ੍ਹਾਂ ਨੂੰ ਬਹੁਤ ਆਪਣੇ ਮੰਨਦਾ ਹੈ, ਉਹਨਾਂ ਤੇ ਵਿਸ਼ਵਾਸ ਕਰਦਾ ਹੈ, ਉਹੀ ਅੱਗ ਦੀ ਤੀਲੀ ਲਾ ਕੇ ਫੂਕ ਕੇ ਪਰਾਂ ਜਾ ਕੇ ਤਮਾਸ਼ਾ ਦੇਖਦੇ ਆ ਖੜ੍ਹ ਕੇ, ਆਪਣੇ ਲੋਭ ਲਾਲਚ ਵਾਸਤੇ। ਜਿਨ੍ਹਾਂ ਤੇ ਯਕੀਨ ਕਰਦਾ, ਵਿਸ਼ਵਾਸ ਕਰਦਾ ਕਿ ਇਹ ਤਾਂ ਬੰਦੇ ਇੰਨੇ ਤਾਂ ਪੱਕੇ ਮੇਰੇ ਬਣ ਗਏ, ਉਹੀ ਬੰਦੇ ਚੱਕ ਕੇ ਮੜੀਆਂ 'ਚ ਫੂਕ ਕੇ ਘਰ ਨੂੰ ਆ ਜਾਂਦੇ ਆ। ਗੁਰੂ ਬਚਨ ਕਰਦੇ ਆ, ਕਹਿੰਦੇ ਰੱਬ ਵਾਲੇ ਧੜੇ ਵਿੱਚ ਆ ਜਾ ਤੂੰ। ਮੈਂ ਹਰ ਬਿਨ ਪੱਖ ਧੜਾ ਅਵਰ ਨਾ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ ਰਹੋ। ਜਿਨ ਸਿਉ ਧੜੇ ਕਰੇ ਸੇ ਜਾਹੇ, ਕਹਿੰਦੇ ਜਿਨ੍ਹਾਂ ਨੇ ਧੜੇ ਕਰੇ ਆ, ਜਿਨ੍ਹਾਂ ਨੇ ਪਾਰਟੀਆਂ ਬਣਾਈਆਂ, ਸਾਰੇ ਚਲੇ ਜਾਂਦੇ ਆ। ਰਹਿੰਦਾ ਕੋਈ ਥੋੜ੍ਹਾ ਧੜੇ ਬਣਾਉਣੇ ਵਾਲਾ? ਜਿਹੜਾ ਆਪਣੀ ਪਾਰਟੀ ਬਣਾਉਂਦਾ ਉਹ ਰਹਿੰਦਾ ਥੋੜ੍ਹਾ ਦੁਨੀਆ ਦੇ ਵਿੱਚ। ਇੱਕ ਦਿਨ ਸੁਆਹ ਹੋ ਜਾਂਦੀ ਹੈ ਪਾਰਟੀ ਵੱਜਦੀ, ਛੱਡਦਾ ਨਹੀਂ।
ਖੜਾ ਨਹੀਂ ਹੋਇਆ ਜਾਂਦਾ, ਫੜ ਫੜ ਕੇ ਖੜਾ ਕਰਦੇ ਆ, ਬੋਲਿਆ ਨਹੀਂ ਜਾਂਦਾ, ਖਾਧਾ ਨਹੀਂ ਜਾਂਦਾ, ਲੇਕਿਨ ਪਾਰਟੀ ਨਹੀਂ ਛੱਡਦਾ, ਧੜਾ ਨਹੀਂ ਛੱਡਦਾ ਆਪਣਾ। ਦੇਖ ਲਓ, ਇਹੋ ਜਿਹੇ ਰਾਜਨੀਤਿਕ ਮਰਨ ਨੂੰ ਪਏ ਆ ਮੰਜਿਆਂ ਤੇ, ਕਹਿੰਦੇ ਪਾਰਟੀ ਦੇ ਪੱਕੇ ਆ, ਪਾਰਟੀ ਨਹੀਂ ਛੱਡਣੀ। ਜਿਨ ਸਿਉ ਧੜੇ ਕਰੇਹ ਸੇ ਜਾਹੇ, ਕਹਿੰਦੇ ਜਿਨ੍ਹਾਂ ਨੇ ਧੜੇ ਕਰੇ ਸੀ ਉਹ ਮਰ ਮਰ ਕੇ ਜਾਈ ਜਾਂਦੇ ਆ। ਝੂਠ ਧੜੇ, ਕਹਿੰਦੇ ਝੂਠੇ ਧੜੇ ਆ ਇਹ। ਇਹ ਕਹਿੰਦੇ ਝੂਠੀਆਂ ਪਾਰਟੀਆਂ। ਮੰਨਦਾ ਕਿਤੇ ਮਨੁੱਖ ਪਾਰਟੀ ਨੂੰ? ਇੱਥੇ ਸੁਣ ਕੇ ਬਾਹਰ ਜਾ ਕੇ ਪੱਲਾ ਝਾੜ ਕੇ ਜਦੇ ਖੜ ਜਾਂਦਾ ਬਰਾਬਰ। ਇਹ ਕਹਿੰਦੇ ਝੂਠੇ ਧੜੇ ਆ ਭਾਈ। ਝੂਠ ਧੜੇ ਕਰੇ ਪਛਤਾਹੇ, ਕਹਿੰਦੇ ਫਿਰ ਆਖ ਨੂੰ ਪਛਤਾਉਂਦਾ ਜਾ ਕੇ, ਜਦੋਂ ਮਰਨ ਦੇ ਕਿਨਾਰੇ ਆਉਂਦਾ ਫਿਰ ਪਛਤਾਉਂਦਾ। ਇਹ ਝੂਠੇ ਧੜੇ ਆ ਕਹਿੰਦਾ, ਇਹ ਝੂਠੀਆਂ ਪਾਲਟੀਆਂ। ਝੂਠ ਧੜੇ ਕਰੇ ਪਛਤਾਵੈ, ਥਿਰ ਨਾ ਰਹੈ, ਥਿਰ ਨਾ ਰਹੇ, ਕਹਿੰਦੇ ਥਿਰ ਰਹਿਣੇ ਵਾਲੇ ਨਹੀਂ। ਸੁਣਿਆ ਨਾ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਵਾਲਾ ਧੜਾ ਤਾਂ ਬਣਾਇਆ ਹੀ ਨਹੀਂ, ਧੜਾ ਤਾਂ ਹੋਰ ਬਣਾਇਆ। ਕਹਿੰਦੇ ਭਾਈ ਥਿਰ ਕਰ ਸੱਚਖੰਡ ਜੀ, ਤੈਨੂੰ ਕੋਈ ਹੁਣ ਵਾਸਾ ਨਹੀਂ ਹੈ। ਇਹ ਜਿਹੜੇ ਪਾਰਟੀਆਂ ਬਣਾਉਂਦੇ ਆ ਨਾ, ਪਾਰਟੀ ਬਾਜ਼ਾਂ ਵਾਸਤੇ ਸੱਚਖੰਡ 'ਚ ਕੋਈ ਜਗ੍ਹਾ ਨਹੀਂ ਹੈ। ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਖੜ੍ਹ ਕੇ ਬੋਲਿਆ ਜਾਂਦਾ ਕਿ ਇਹ ਸਾਡੀ ਪਾਰਟੀ ਦਾ ਬੰਦਾ ਸੀ। ਮਰਨ ਤੋਂ ਬਾਅਦ ਜਦੋਂ ਭੋਗ ਪਾਉਂਦੇ ਆ ਨਾ, ਫਿਰ ਬਹੁਤ ਵੱਡਾ ਲੀਡਰ ਲਿਆ ਕੇ ਖੜ੍ਹਾ ਕਰ ਦਿੰਦੇ ਆ, ਉਹ ਕਹਿੰਦਾ ਸਾਡੀ ਪਾਰਟੀ ਦਾ ਬੜਾ, ਸਾਰੀ ਪਾਰਟੀ ਕਹਿੰਦੇ ਇਹਦੇ ਨਾਲ ਖੜ੍ਹੀ ਆ ਚਟਾਨ ਮੰਗਣਾ। ਇਹ ਗੱਲਾਂ ਬਾਬੇ ਨਾਨਕ ਦੇ ਦਰਬਾਰ 'ਚ ਹੁੰਦੀਆਂ। ਭੋਗ ਨਹੀਂ ਪੈਂਦਾ ਉਨੀ ਦੇਰ ਤੱਕ, ਸਾਰੀ ਪਾਰਟੀ ਕਹਿੰਦੇ ਨਾਲ ਖੜ੍ਹੀ ਹੈ। ਸਾਰੀ ਪਾਰਟੀ ਜਾ ਕੇ ਪੈ ਜਾਂਦੀ ਸਿਵਿਆਂ 'ਚ ਨਾਲ। ਫਿਰ ਕਿੱਥੇ ਆ ਤੇਰੀ ਪਾਰਟੀ? ਕਿਹੜੀ ਪਾਰਟੀ ਦੀਆਂ ਗੱਲਾਂ ਕਰਦਾ? ਦਰਬਾਰ ਬਾਬੇ ਨਾਨਕ ਦਾ ਹੈ, ਗੱਲਾਂ ਇੱਥੇ ਰਾਜਨੀਤੀ ਦੇ ਰੋਟੀਆਂ ਸੇਕਣ ਆਉਂਦਾ। ਸਾਰੀ ਪਾਰਟੀ ਨਾਲ ਖੜ੍ਹੀ ਹੈ। ਕਾਹਦੇ ਵਾਸਤੇ? ਪਾਰਟੀ ਦਾ ਵੋਟਾਂ ਲੈਣ ਵਾਸਤੇ ਖੜ੍ਹੀ ਹੈ। ਹੋਰ ਪਾਰਟੀ ਕਾਹਦੇ ਵਾਸਤੇ ਖੜ੍ਹੀ ਹੈ ਤੇਰੇ ਨਾਲ? ਥਿਰ ਨਾ ਰਹੇ।
ਹੁਕਮ ਆ ਗਿਆ ਧੁਰ ਤੋਂ, ਕਹਿੰਦੇ ਤੂੰ ਸੱਚਖੰਡ ਨਹੀਂ ਜਾ ਸਕਦਾ, ਤੇਰੇ ਵਾਸਤੇ ਸੱਚਖੰਡ 'ਚ ਕੋਈ ਜਗ੍ਹਾ ਨਹੀਂ। ਧੜੇ ਬਣਾਉਣੇ ਵਾ ਧੜੇ ਬਣਾਉਣੇ ਵਾਲੇ ਵਾਸਤੇ ਸੱਚਖੰਡ 'ਚ ਕੋਈ ਜਗ੍ਹਾ ਨਹੀਂ ਹੈ। ਥਿਰ ਨਾ ਰਹੇ ਮਨ ਖੋਟ ਕਮਾਹੇ। ਕਹਿੰਦੇ ਮਨ ਦੇ ਵਿੱਚ ਖੋਟ ਹੈ ਤਾਂ ਖੋਟੀ ਕਮਾਈ ਕਰੀ ਹੈ। ਇਹ ਇਹ ਧੜਾ ਪਾਲਟੀ ਬਾਜੀ ਖੜੀ ਕਰੀ ਹੈ ਨਾ, ਬਾਬੇ ਨਾਨਕ ਦੇ ਦਰਬਾਰ ਵਿੱਚ ਵੀ ਪਾਲਟੀ ਬਣਾਤੀ ਲਿਆ ਕੇ, ਇੱਥੇ ਵੀ ਲਿਆ ਕੇ ਬਣਾ ਦਿੱਤੇ, ਇੱਥੇ ਵੀ ਆਪਣੀ ਪਾਲਟੀ ਲੈ ਕੇ ਆ ਗਿਆ, ਇੱਥੇ ਵੀ ਪਾਲਟੀਆਂ ਬਣਾ ਲਈਆਂ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ। ਕਿਉਂ ਬਾਣੀ ਸੁਣੀ ਨਹੀਂ ਕਦੇ? ਥਿਰ ਨਾ ਰਹੇ ਮਨ ਖੋਟ ਕਮਾਵੈ, ਹਮ ਹਰ ਸਿਉ ਧੜਾ ਕੀਆ। ਕਹਿੰਦੇ ਮੈਂ ਤਾਂ ਰੱਬ ਵਾਲਾ ਧੜਾ ਬਣਾ ਲਿਆ। ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹੀ। ਕਹਿੰਦੇ ਹੋਰ ਕੋਈ ਧੜਾ ਜਿਹਦੇ ਸਮਰੱਥ ਨਹੀਂ ਹੈ, ਰੱਬ ਦੇ ਧੜੇ ਦੇ ਬਰਾਬਰ ਹੋਰ ਕੋਈ ਧੜਾ ਕੰਮ ਨਹੀਂ ਕਰ ਸਕਦਾ। ਇਹ ਰੱਬ ਵਾਲਾ ਧੜਾ ਕਹਿੰਦੇ, ਇਹਦੇ ਬਰਾਬਰ ਹੋਰ ਕੋਈ ਸਮਰੱਥ ਨਹੀਂ ਹੈ ਧੜਾ। ਬੜਾ ਹੰਕਾਰ ਹੈ, ਬੜਾ ਮਾਣ ਹੈ ਕਿ ਮੇਰੀ ਪਾਰਟੀ ਵੱਡੀ ਹੈ, ਮੇਰਾ ਚੌਧਰ ਚੱਲੂਗੀ। ਲੇਕਿਨ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਜਿਹੜਾ ਰੱਬ ਵਾਲਾ ਧੜਾ ਹੈ, ਕਹਿੰਦੇ ਇਹਦੇ ਸਮਰੱਥ ਹੋਰ ਕੋਈ ਧੜਾ ਨਹੀਂ ਹੈ, ਹੋਰ ਕੋਈ ਪਾਰਟੀ ਇਸ ਦੀ ਬਰਾਬਰਤਾ ਨਹੀਂ ਕਰ ਸਕਦੀ। ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾ ਹੈ, ਇਹ ਸਭ ਧੜੇ ਮਾਇਆ ਮੋਹ ਪਸਾਰੀ। ਕਹਿੰਦੇ ਜਿੰਨੇ ਧੜੇ ਆ ਨਾ ਦੂਸਰੇ, ਇਹ ਮਾਇਆ ਦੇ ਮਾਇਆ ਦੇ ਮੋਹ ਦੇ ਵਿੱਚ ਪਸਾਰੇ ਵੇ ਆ। ਇਹ ਮਾਇਆ ਕਰਕੇ, ਮੋਹ ਕਰਕੇ ਧੜਾ ਬਣਿਆ। ਕਿਸੇ ਨਾਲ ਮੋਹ ਹੋਣਾ, ਪਿਆਰ ਹੋਣਾ, ਮਾਇਆ ਦਾ ਲਾਲਚ ਹੋਣਾ ਜਾਂ ਮੋਹ ਵਾਲਾ ਲਾਲਚ। ਮੋਹ ਵਾਲਾ ਤਾਂ ਹੁਣ ਦੱਸਿਆ ਨਹੀਂ ਜਾ ਸਕਦਾ ਕਿ ਕਿਹੜੇ ਮੋਹ ਕਰਕੇ ਵੋਟਾਂ ਪਾਉਂਦਾ। ਉਹ ਮੋਹ ਉਹ ਹੈ ਜਿਹਾ ਸਤਸੰਗਤ ਜੀ, ਜਿਹੜਾ ਸਰੀਰਕ ਸੰਬੰਧਾਂ ਵਾਲਾ ਮੋਹ ਹੁੰਦਾ ਹੈ। ਉਹ ਮੋਹ ਵਿੱਚ ਆ ਕੇ ਵੀ ਪਾਲਟੀਆਂ ਬਣਦੀਆਂ, ਮਾਇਆ ਕਰਕੇ ਵੀ ਪਾਲਟੀਆਂ ਬਣਦੀਆਂ, ਛੱਡਦਾ ਥੋੜ੍ਹਾ ਉਹਨੂੰ। ਜਿਹੜਾ ਇਹ ਮੋਹ ਹੁੰਦਾ ਨਾ ਸਰੀਰਕ ਸੰਬੰਧਾਂ ਵਾਲਾ, ਇਹ ਨਹੀਂ ਟੁੱਟਦਾ, ਇਹ ਨਹੀਂ ਖਤਮ ਹੁੰਦਾ। ਇਹ ਤਾਂ ਜਦੋਂ ਤੱਕ ਹੱਡੀਆਂ ਨਹੀਂ ਜਦੋਂ ਤੱਕ ਹੱਡੀਆਂ ਨਹੀਂ ਸੜਦੀਆਂ ਸਿਵਿਆਂ ਵਿੱਚ, ਉਨੀ ਦਾ ਉਨੀ ਦੇਰ ਤੱਕ ਨਹੀਂ ਇਹ ਖਤਮ ਹੁੰਦਾ ਸਰੀਰਕ ਸੰਬੰਧਾਂ ਵਾਲਾ ਜਿਹੜਾ ਮੋਹ ਹੈ।
ਹਾਂ, ਕੋਈ ਸਾਧੂ ਮਿਲ ਜਵੇ ਸਹਿ ਸੁਭਾ, ਕਾਮ ਕ੍ਰੋਧ ਨਗਰ ਪਉ ਭਰਿਆ, ਮਿਲ ਸਾਧੂ ਖੰਡਲ ਖੰਡਾ। ਕੋਈ ਸਾਧੂ ਮਿਲ ਜਵੇ ਇਹਨੂੰ ਖਾਲੀ ਕਰ ਸਕਦਾ ਕਾਮ ਕ੍ਰੋਧ ਨੂੰ, ਨਹੀਂ ਤਾਂ ਭਰਿਆ ਪਿਆ। ਇਹ ਸਭ ਧੜੇ ਮਾਇਆ ਮੋਹ ਪਸਾਰੀ, ਮਾਇਆ ਕੋ ਲੂਝੈ ਗਵਾਰੀ। ਕਹਿੰਦੇ ਮਾਇਆ ਨੂੰ ਲੂਝਦੇ ਆ। ਪਹਿਲੇ ਹੀ ਗੱਲਾਂ ਹੋ ਜਾਂਦੀਆਂ ਸਾਰੀਆਂ ਬਈ ਜੇ ਮੈਂ ਜਿੱਤ ਗਿਆ ਆ ਤੇਰੇ ਮੁੰਡੇ ਦੀ ਨੌਕਰੀ ਪੱਕੀ, ਜੇ ਮੈਂ ਜਿੱਤ ਗਿਆ ਆਹ ਡਿਪੂ ਤੇਰੇ ਕੋਲ, ਆਹ ਕੰਮ ਤੇਰੇ ਕੋਲ। ਇਹ ਗੱਲਾਂ ਹੁੰਦੀਆਂ ਪਹਿਲੀ ਤੈਅ ਹੋ ਜਾਂਦੀਆਂ, ਤਾਂ ਪਾਰਟੀਆਂ ਖੜੀਆਂ ਹੁੰਦੀਆਂ। ਮਾਇਆ ਕੋ ਲੂਝੇ ਗਵਾਰੀ, ਕਹਿੰਦੇ ਮਾਇਆ ਨੂੰ ਲੁੱਝਦੇ ਆ, ਮਾਇਆ ਕਰਕੇ ਪਾਰਟੀਆਂ ਬਣਦੀਆਂ, ਧੜੇ ਬਣਦੇ ਆ, ਆਪਣੇ ਮੋਹ ਕਰਕੇ, ਆਪਣੇ ਕੰਮਾਂ ਕਰਕੇ ਧੜੇ ਬਣਦੇ ਆ। ਮਾਇਆ ਕੋ ਲੂਝੇ ਗਵਾਰੀ, ਜਨਮ ਮਰੇ। ਕਹਿੰਦੇ ਜੰਮਦੇ ਆ ਮਰਦੇ ਆ, ਚੁਰਾਸੀ ਵਿੱਚ ਉਲਝਦੇ ਆ ਇਹ, ਇਹਨਾਂ ਦੀ ਚੁਰਾਸੀ ਨਹੀਂ ਖਤਮ ਹੋ ਸਕਦੀ, ਇਹਨਾਂ ਦਾ ਜੰਮਣਾ ਤੇ ਮਰਨਾ। ਇਹ ਧੜੇ ਬਣਾਉਣ ਵਾਲੇ ਨੇ, ਪਾਰਟੀਆਂ ਬਣਾਉਣ ਵਾਲਿਆਂ ਨੇ। ਸਤਿ ਕਿਤੇ ਸੁਣੀ ਜਾਂਦੀ ਹੈ ਬਾਣੀ? ਜਿਹੜੇ ਧੜੇ ਬਣਾਉਣ ਵਾਲੇ ਉਹ ਤਾਂ ਸੁਣ ਨਹੀਂ ਸਕਦੇ ਇਹਨੂੰ, ਉਹਨਾਂ ਦਾ ਖੇਲ ਹੀ ਖਤਮ ਹੁੰਦਾ ਹੈ। ਲੇਕਿਨ ਦਰਗਾਹ ਤੋਂ ਹੁਕਮ ਹੈ ਕਿ ਇਹ ਧੜੇ ਬਣਾਉਣ ਵਾਲੇ, ਪਾਰਟੀਆਂ ਬਣਾਉਣ ਵਾਲੇ ਜੰਮਦੇ ਆ ਤੇ ਮਰਦੇ ਆ। ਜਨਮ ਮਰੇ ਜੂਏ ਬਾਜੀ ਹਾਰੀ, ਕਹਿੰਦੇ ਦੂਏ ਦੀ ਬਾਜੀ ਮੰਗਣਾ, ਹਾਰ ਕੇ ਚਲੇ ਜਾਂਦੇ ਹਨ, ਇਹ ਸੰਸਾਰ ਤੋਂ ਹਾਰ ਕੇ ਚੱਲਦੇ ਹਨ। ਇਹ ਪਾਰਟੀਆਂ ਬਣਾਉਣੇ ਵਾਲੇ ਪਾਰਟੀ ਬਾਜ਼ ਹਨ ਨਾ ਜਿਹੜੇ ਹਾਰ ਕੇ ਜਾਂਦੇ ਆ। ਜਨਮ ਮਰੇ ਜੂਏ ਬਾਜੀ ਹਾਰੀ, ਹਮਰੇ ਹਰ ਧੜਾ ਜੇ, ਕਹਿੰਦਾ ਮੇਰੇ ਵਾਲਾ ਧੜਾ ਜਿਹੜਾ ਹਾਰ ਵਾਲਾ ਧੜਾ ਹੈ। ਹਮਰੇ ਹਰ ਧੜਾ ਜੇ ਹਾਲਤ ਪਲਤ ਸਭ ਸਵਾਰੀ, ਕਹਿੰਦਾ ਹਾਲਤ ਪਲਤ ਸਾਰਾ ਕੁਛ ਸਵਾਰ ਦਿੰਦਾ ਮੇਰੇ ਵਾਲਾ ਧੜਾ, ਮੇਰੇ ਵਾਹਿਗੁਰੂ ਵਾਲਾ, ਮੇਰੇ ਸਤਿਗੁਰੂ ਵਾਲਾ ਧੜਾ, ਮੇਰੇ ਰੱਬ ਵਾਲਾ ਧੜਾ। ਕਹਿੰਦੇ ਸਾਰਾ ਕੁਝ ਹੁਣ ਇਸ ਹਾਲਤ 'ਚ ਵੀ ਅਗਲੀ ਹਾਲਤ ਵਿੱਚ ਜਦੋਂ ਮਰਨਾ ਫਿਰ ਵੀ ਸਵਾਰ ਦੇਣਾ। ਆਪਾਂ ਹੁਣ ਕਿਹੜਾ ਧੜਾ ਬਣਾਉਣਾ ਹੈ? ਆਪਾਂ ਸਤਿਗੁਰੂ ਵਾਲਾ ਧੜਾ ਬਣਾਉਣਾ ਜਾਂ ਲੋਕਾਂ ਨਾਲ ਧੜਾ ਬਣਾਉਣਾ?
ਹਮਾਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਕਲਯੁਗ ਮੈਂ, ਕਹਿੰਦੇ ਕਲਯੁਗ ਹੈ, ਧੜੇ ਬਣਦੇ ਆ ਕਲਯੁਗ ਦੇ। ਕਲਯੁਗ ਮੈਂ ਧੜੇ ਪੰਜ ਚੋਰ ਝਗੜਾਏ। ਕਹਿੰਦੇ ਪੰਜੇ ਚੋਰ ਫਿਰ ਝਗੜਦੇ ਆ, ਟੁੱਟ ਜਾਂਦੀਆਂ ਨਾ ਫਿਰ ਪਾਲਟੀਆਂ, ਫਿਰ ਲੜਾਈ ਪੈ ਜਾਂਦੀ ਹੈ, ਫਿਰ ਲੜ ਪੈਂਦੇ ਆਪਸ ਵਿੱਚ। ਉਹ ਕਹਿੰਦੇ ਮੈਨੂੰ ਘੱਟ ਮਿਲਿਆ, ਆ ਵੱਧ ਖਾ ਗਿਆ, ਇਹਦਾ ਕੰਮ ਹੋ ਗਿਆ, ਮੇਰਾ ਰਹਿ ਗਿਆ, ਫਿਰ ਝਗੜਾ ਪੈ ਜਾਂਦਾ। ਕਲਯੁਗ ਮੈਂ ਧੜੇ ਪੰਜ ਚੋਰ ਝਗੜਾਏ। ਕਹਿੰਦੇ ਪੰਜੇ ਚੋਰ ਝਗੜ ਪੈਂਦੇ ਆ ਫਿਰ, ਕਿਉਂ ਪੰਜੇ ਚੋਰ ਸਾਰਿਆਂ 'ਚ ਬੈਠੇ ਆ। ਉਹ ਕਿਹੜੇ ਚੋਰ ਆ, ਕਿਹੜੇ ਝਗੜਾ ਕਰਦੇ ਆ? ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਕਹਿੰਦੇ ਇਹ ਚੀਜ਼ਾਂ ਵੱਧ ਜਾਂਦੀਆਂ ਫਿਰ, ਜਦੋਂ ਫਿਰ ਰਾਜ ਮਿਲ ਜਾਂਦਾ ਹੈ ਨਾ, ਫਿਰ ਇਹ ਚੀਜ਼ਾਂ ਵੱਧ ਜਾਂਦੀਆਂ। ਕਾਮ ਵੀ ਵੱਧ ਜਾਂਦਾ, ਕ੍ਰੋਧ ਵੀ ਵੱਧ ਜਾਂਦਾ, ਲੋਭ ਵੀ ਵੱਧ ਜਾਂਦਾ, ਅਭਿਮਾਨ ਵੀ ਵੱਧ ਜਾਂਦਾ। ਜਦੋਂ ਫਿਰ ਇਹ ਚੀਜ਼ਾਂ ਵੱਧਦੀਆਂ ਫਿਰ ਲੜਾਈ ਪੈ ਜਾਂਦੀ ਹੈ, ਫਿਰ ਧੜਾ ਟੁੱਟ ਜਾਂਦਾ, ਫਿਰ ਫੁੱਟ ਜਾਂਦਾ ਧੜਾ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ, ਜਿਸ ਨੂੰ ਕਿਰਪਾ ਕਰੇ। ਆਖਰ ਜਾ ਕੇ ਨਿਬੇੜਾ ਕਰਦੇ ਆ ਗੁਰੂ ਰਾਮਦਾਸ ਜੀ ਮਹਾਰਾਜ। ਕਹਿੰਦੇ ਜਿਹਦੇ ਪਰ ਕਿਰਪਾ ਹੋ ਜਾਂਦੀ ਹੈ, ਵਾਹਿਗੁਰੂ ਜਿਹਦੇ ਪਰ ਕਿਰਪਾ ਕਰ ਦਿੰਦੇ, ਜਿਹਦੇ ਪਰ ਰਹਿਮ ਕਰ ਦਿੰਦੇ ਹਨ, ਜਿਸ ਨੂੰ ਕਿਰਪਾ ਕਰੇ ਤਿਸ ਸੰਤ ਸੰਗ ਮਿਲਾਏ। ਉਹਨਾਂ ਨੂੰ ਫਿਰ ਸਤ ਸੰਗਤ ਨਾਲ ਮੇਲ ਹੋ ਜਾਂਦਾ ਉਹਨਾਂ ਦਾ। ਉਹਨਾਂ ਦਾ ਧੜਾ ਕਿਹੜਾ ਬਣ ਜਾਂਦਾ ਹੈ? ਸਤ ਸੰਗਤ ਵਾਲਾ ਧੜਾ। ਦੂਸਰੇ ਧੜੇ ਸਾਰੇ ਖਤਮ ਹੋ ਜਾਂਦੇ ਆ, ਫਿਰ ਬਾਬੇ ਨਾਨਕ ਦੀ ਸਤ ਸੰਗਤ ਵਾਲਾ ਧੜਾ ਬਣ ਜਾਂਦਾ ਹੈ, ਜਿਹਦੇ ਪਰ ਕਿਰਪਾ ਕਰਦੇ ਆ। ਉਹ ਦੂਸਰੀਆਂ ਸਾਰੀਆਂ ਪਾਰਟੀਆਂ ਛੱਡ ਕੇ ਫਿਰ ਸਤ ਸੰਗਤ ਵਾਲੀ ਪਾਰਟੀ ਵਿੱਚ ਆ ਜਾਂਦਾ ਹੈ, ਬਾਬੇ ਨਾਨਕ ਵਾਲੀ ਪਾਰਟੀ ਵਿੱਚ ਆ ਜਾਂਦਾ ਹੈ, ਜਿਹਦੇ ਪਰ ਕਿਰਪਾ ਹੁੰਦੀ ਹੈ। ਉਹ ਦੂਸਰੇ ਧੜੇ ਸਾਰੇ ਛੱਡ ਦਿੰਦਾ ਫਿਰ।
ਫਿਰ ਸਤ ਸੰਗਤ ਦੇ ਨਾਲ ਮੇਲ ਮਿਲਾਪ ਹੋ ਜਾਂਦਾ ਹੈ। ਫਿਰ ਕਿਹੜਾ ਧੜਾ ਬਣ ਜਾਂਦਾ ਉਹਦਾ? ਉਹਦਾ ਧੜਾ ਫਿਰ ਸਤ ਸੰਗਤ ਵਾਲਾ ਧੜਾ ਬਣ ਜਾਂਦਾ ਹੈ। ਜਿਹਦੇ ਪਰ ਕਿਰਪਾ ਨਹੀਂ ਹੁੰਦੀ, ਉਹ ਫਿਰਦਾ ਕਿਸੇ ਹੋਰ ਪਾਸੇ ਹੁੰਦਾ, ਧੜਾ ਕਿਸੇ ਹੋਰ ਪਾਸੇ ਬਣਾ ਲੈਂਦਾ। ਉਹ ਸਤ ਸੰਗਤ ਨੂੰ ਛੱਡ ਕੇ ਦੂਸਰੇ ਧੜੇ 'ਚ ਜਾ ਖੜਦਾ ਜਾ ਕੇ। ਕੌਣ ਖੜਦੇ ਆ? ਜਿਹਦੇ ਪਰ ਕਿਰਪਾ ਨਹੀਂ ਹੁੰਦੀ। ਜਿਹਦੇ ਪਰ ਕਿਰਪਾ ਹੋ ਜਾਂਦੀ ਹੈ, ਉਹ ਸਤ ਸੰਗਤ ਵਾਲੇ ਧੜੇ ਵਿੱਚ ਆ ਜਾਂਦਾ ਹੈ, ਉਹ ਬਾਬੇ ਨਾਨਕ ਵਾਲੀ ਪਾਰਟੀ ਵਿੱਚ ਆ ਜਾਂਦਾ ਹੈ, ਉਹ ਗੁਰੂ ਰਾਮਦਾਸ ਵਾਲੀ ਪਾਰਟੀ 'ਚ ਆ ਜਾਂਦਾ ਹੈ। ਜਿਸ ਨੂੰ ਕਿਰਪਾ ਕਰੇ ਤਿਸ ਸੰਤ ਸੰਗ ਮਲਾਏ। ਜਿਹਨੂੰ ਕਿਰਪਾ ਹੋ ਜਾਂਦੀ ਹੈ, ਉਹ ਸਤ ਸੰਗ 'ਚ ਮਿਲ ਜਾਂਦਾ। ਇੰਨਾ ਕੁ ਵੀ ਪ੍ਰੈਸ਼ਰ ਵੱਧ ਜਾਂਦਾ, ਫਿਰ ਉੱਥੋਂ ਵੀ ਰੋਕ ਲਿਆ ਜਾਂਦਾ। ਫਿਰ ਭਾਈਚਾਰਾ ਰੋਕ ਦਿੰਦਾ ਵੀ ਤੈਂ ਨਹੀਂ ਜਾਣਾ ਉੱਥੇ ਸਤ ਸੰਗਤ ਵਿੱਚ, ਉਹ ਕਿਹੜਾ ਸਾਡੀ ਪਾਰਟੀ ਦੀ ਹੈ ਉੱਥੇ, ਆਪਾਂ ਤਾਂ ਆਪਣੀ ਪਾਰਟੀ ਕੰਨੀ ਜਾਣਾ, ਆਪਾਂ ਸਤ ਸੰਗਤ 'ਚ ਬਾਬੇ ਨਾਨਕ ਵਾਲੀ ਸੰਗਤ ਨਹੀਂ ਜਾਣਾ। ਕਿਉਂ? ਕਿਉਂ ਭਾਣਾ ਵਰਤਦਾ? ਕਿਰਪਾ ਨਹੀਂ ਕੀਤੀ ਰੱਬ ਨੇ। ਜਿੱਦਣ ਰੱਬ ਨੇ ਕਿਰਪਾ ਕਰ ਦਿੱਤੀ, ਫਿਰ ਸਾਰੇ ਧੜੇ ਛੱਡ ਕੇ ਫਿਰ ਸਤ ਸੰਗਤ ਵਾਲੇ ਧੜੇ ਵਿੱਚ ਆ ਜਾਂਦਾ, ਫਿਰ ਬਾਬੇ ਨਾਨਕ ਵਾਲੇ ਧੜੇ ਵਿੱਚ ਆ ਜਾਂਦਾ। ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗ ਮਲਾਏ। ਹਮਾਰਾ ਹਰ ਧੜਾ, ਕਹਿੰਦਾ ਮੇਰਾ ਜਿਹੜਾ ਹਰ ਵਾਲਾ ਧੜਾ, ਰੱਬ ਵਾਲਾ ਧੜਾ, ਫਿਰ ਰੱਬ ਵਾਲੇ ਧੜੇ 'ਚ ਆ ਜਾਂਦਾ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਕਹਿੰਦਾ ਇਹ ਇਹੋ ਜਿਹਾ ਧੜਾ ਹੋਰ ਸਾਰੇ ਧੜਿਆਂ ਨੂੰ ਫਿਰ ਇਹ ਗਵਾ ਦਿੰਦਾ ਹੈ, ਫਿਰ ਹੋਰ ਸਾਰੇ ਧੜੇ ਗਵਾਚ ਜਾਂਦੇ ਆ। ਇੰਨਾ ਸਮਰੱਥ ਧੜਾ ਹੈ ਹਰ ਵਾਲਾ, ਰੱਬ ਵਾਲਾ। ਰੱਬ ਵਾਲੀ ਪਾਰਟੀ ਏਡੀ ਤਾਕਤਵਰ ਹੈ, ਹੋਰ ਸਾਰੇ ਧੜਿਆਂ ਨੂੰ ਇਹ ਖਤਮ ਕਰ ਦਿੰਦੀ ਹੈ। ਹਮਾਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਮਿੱਥਿਆ ਦੂਜਾ ਭਉ। ਕਹਿੰਦੇ ਦੂਜਾ ਭਉ ਹੈ ਨਾ ਜਿਹੜਾ ਮਿੱਥਿਆ ਝੂਠ ਹੈ, ਕਿ ਦੂਜੇ ਜਿਹੜੇ ਧੜੇ ਬਣਾਏ ਤੇ ਪਿਆਰ ਕਰਕੇ ਮਿੱਥਿਆ ਹੈ, ਸਾਰੇ ਮਿਥਿਆਸ ਹੈ, ਇਹ ਧੜੇ ਰਹਿਣੇ ਵਾਲੇ ਨਹੀਂ ਹਨ, ਇਹ ਝੂਠੇ ਹਨ। ਮਿੱਥਿਆ ਦੂਜਾ ਧੜਾ, ਮਿੱਥਿਆ ਦੂਜਾ ਭਉ ਧੜਾ ਬਹਿ ਪਾਵੈ। ਪਰਾਇਆ ਛਿੰਦਰ ਅਟਕਲ ਹੈ। ਕਹਿੰਦੇ ਪਰਾਇਆ, ਪਰਾਇਆ ਧਨ ਖਾਣ ਵਾਸਤੇ ਬਣਦੇ ਆ, ਤਾਂ ਇਹ ਤਾਂ ਪਰਾਈ ਚੀਜ਼ ਲੈਣ ਵਾਸਤੇ ਬਣਦੇ ਆ।
ਆਪਣਾ ਹੰਕਾਰ ਵਧਾਵੈ। ਕਹਿੰਦੇ ਇਹ ਧੜੇ ਦੇ ਨਾਲ ਫਿਰ ਆਪਣਾ ਹੰਕਾਰ ਵੱਧ ਜਾਂਦਾ, ਫਿਰ ਪੈਰ ਥੋੜ੍ਹਾ ਲੱਗਦੇ ਆ। ਇਹ ਪਾਲਟੀ ਬਾਈ ਜਦੋਂ ਆ ਜਾਂਦਾ ਪੈਰ ਨਹੀਂ ਲੱਗਦੇ, ਬਹੁਤ ਹੰਕਾਰ ਵੱਧ ਜਾਂਦਾ। ਜੈਸਾ ਬੀਜੇ ਤੈਸਾ ਖਾਵੈ। ਆਖਰ ਜਾ ਕੇ ਨਿਬੇੜਾ ਕੀ ਕੀਤਾ? ਕਹਿੰਦੇ ਭਾਈ ਜਿਹਾ ਜਿਹਾ ਤਾਂ ਬੀਜਿਆ ਉਹ ਤਾਂ ਖਾਣਾ। ਹੁਣ ਤਾਂ ਜਿਹਾ ਜਿਹਾ ਧੜਾ ਬਣਾ ਲਿਆ, ਜਿਹੀ ਜਿਹੀ ਪਾਲਟੀ ਬਣਾ ਲਈ, ਉਹੋ ਜਿਹਾ ਤੈਨੂੰ ਫਲ ਮਿਲਣਾ। ਜੇ ਹੁਣ ਬਾਬੇ ਨਾਨਕ ਵਾਲਾ ਧੜਾ ਬਣਾ ਲਿਆ ਫਿਰ ਤੈਨੂੰ ਅੰਮ੍ਰਿਤ ਦਾ ਫਲ ਮਿਲ ਜਾਣਾ। ਜੇ ਤਾਂ ਦੂਆ ਧੜਾ ਬਣਾ ਲਿਆ ਫਿਰ ਤੈਨੂੰ ਬਿੱਖ ਮਿਲ ਜਾਣੀ ਹੈ। ਲੇਕਿਨ ਅਸੀਂ ਕਰਦੇ ਕੀ ਹੈ? ਬੀਜੇ ਬਿੱਖ ਮੰਗੇ ਅੰਮ੍ਰਿਤ, ਵੇਖੋ ਇਹ ਨਿਉ। ਜ਼ਹਿਰ ਅਸੀਂ ਬੀਜਦੇ ਹਾਂ, ਅੰਮ੍ਰਿਤ ਅਸੀਂ ਮੰਗਦੇ ਹਾਂ। ਜੈਸਾ ਬੀਜੇ ਤੈਸਾ ਖਾਵੇ, ਜਨ ਨਾਨਕ ਕਾ ਹਰ ਧੜਾ। ਹੁਣ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ ਆ, ਕਹਿੰਦੇ ਭਾਈ ਜਿਹੜਾ ਹਰ ਵਾਲਾ ਧੜਾ ਹੈ, ਜਿਹੜਾ ਬਾਬੇ ਨਾਨਕ ਵਾਲਾ ਧੜਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਵਾਲਾ ਧੜਾ ਹੈ, ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰੇਸ਼ਟ ਜਿਣ ਆਵੈ। ਕਹਿੰਦੇ ਧਰਮ ਵਾਲਾ ਧੜਾ ਸਭ ਸ੍ਰੇਸ਼ਟ ਜਿਣ ਆਵੈ। ਕਹਿੰਦੇ ਸਾਰੀ ਸ੍ਰਿਸ਼ਟੀ ਦਾ ਧੜਾ ਹੈ, ਸਭ ਤੋਂ ਵੱਡਾ ਧੜਾ ਹੈ, ਇਹ ਧਰਮ ਵਾਲਾ ਧੜਾ ਹੈ। ਧਰਮ ਵਾਲਾ ਧੜਾ ਜਿਹੜਾ ਇਹ ਸਾਰੀ ਸ੍ਰਿਸ਼ਟੀ 'ਚ ਸਭ ਤੋਂ ਵੱਡਾ ਧੜਾ ਹੈ। ਲੇਕਿਨ ਹੋਰ ਜਿਹੜੇ ਧੜੇ ਹਨ ਕਹਿੰਦੇ ਸਾਰੇ ਖਤਮ ਹੋਣੇ ਵਾਲੇ ਧੜੇ ਹਨ। ਇੱਕੋ ਇੱਕ ਹਰ ਵਾਲਾ ਧੜਾ ਜਿਹੜਾ ਇਹ ਸਦਾ ਰਹਿਣੇ ਵਾਲਾ ਹੈ, ਇਹ ਧਰਮ ਦਾ ਧੜਾ ਹੈ। ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰੇਸ਼ਟ ਜਿਣ ਆਵੈ। ਕਹਿੰਦੇ ਸਾਰੀ ਸ੍ਰਿਸ਼ਟੀ ਤੇ ਜਿੱਤ ਹੋ ਜਾਂਦੀ ਹੈ ਇਸ ਧੜੇ ਦੀ। ਰੱਬ ਵਾਲੇ ਧੜੇ ਦੀ ਜਿੱਤ ਹੁੰਦੀ ਹੈ, ਦੂਸਰੇ ਧੜੇ ਜਿੱਤ ਕੇ ਵੀ ਹਾਰ ਜਾਂਦੇ ਆ। ਕਿਉਂ? ਉਹ ਫਿਰ ਧਰਮ ਦੇ ਵਿਰੋਧੀ ਬਣ ਜਾਂਦੇ ਹਨ, ਉਹ ਧਰਮ ਨੂੰ ਖਤਮ ਕਰਨਾ ਚਾਹੁੰਦੇ ਹਨ, ਲੇਕਿਨ ਧਰਮ ਨਹੀਂ ਖਤਮ ਹੁੰਦਾ, ਉਹ ਆਪ ਹੀ ਖਤਮ ਹੋ ਜਾਂਦੇ ਹਨ ਜਿਹੜੇ ਧਰਮ ਨੂੰ ਖਤਮ ਕਰਨਾ ਚਾਹੁੰਦੇ ਹਨ। ਸੋ ਸਤਿ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਹ ਸਾਰੀਆਂ ਪਾਲਟੀਆਂ, ਸਾਰੇ ਧੜੇ ਖਤਮ ਕਰਨ ਦਾ ਹੁਕਮ ਕਰਦੇ ਆ। ਆਓ ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਆਪਾਂ ਵੀ ਹਰ ਵਾਲਾ ਧੜਾ ਬਣਾਈਏ, ਆਪਾਂ ਵੀ ਸਤ ਸੰਗਤ ਵਾਲਾ ਧੜਾ ਬਣਾਈਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।